ਦੋਸਤੋ, SP ਮੈਡਮ ਇੱਕ ਦੁਕਾਨ ਵਿੱਚ ਸਧਾਰਨ ਕੱਪੜਿਆਂ ਵਿੱਚ ਆਪਣਾ ਸੂਟ ਖਰੀਦਣ ਲਈ ਜਾਂਦੀ ਹੈ, ਪਰ ਉੱਥੇ ਕੁਝ ਅਜਿਹਾ ਹੋ ਜਾਂਦਾ ਹੈ ਕਿ ਦੁਕਾਨਦਾਰ ਤੇ ਮੈਡਮ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ। ਦੁਕਾਨਦਾਰ ਉਹਨਾਂ ਨੂੰ ਧਮਕਾਉਂਦਾ ਹੋਇਆ ਕਹਿ ਰਿਹਾ ਸੀ ਕਿ ਜਾਂ ਤਾਂ ਤੁਸੀਂ ਮੇਰੀ ਗੱਲ ਮੰਨ ਲਿਓ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗਾ, ਫਿਰ ਦੇਖਿਓ ਤੁਹਾਡੇ ਨਾਲ ਕੀ ਹੁੰਦਾ ਹੈ। ਇਹ ਸੁਣ ਕੇ SP ਮੈਡਮ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਠੀਕ ਹੈ, ਤੁਸੀਂ ਪੁਲਿਸ ਨੂੰ ਬੁਲਾ ਲਓ, ਉਹੀ ਆ ਕੇ ਫੈਸਲਾ ਕਰੇਗੀ। ਕਿਉਂਕਿ SP ਮੈਡਮ ਦੇ ਦਿਮਾਗ ਵਿੱਚ ਇਹ ਚੱਲ ਰਿਹਾ ਸੀ ਕਿ ਪੁਲਿਸ ਵਾਲੇ ਆ ਕੇ ਉਸ ਨੂੰ ਪਹਿਚਾਣ ਲੈਣਗੇ ਤੇ ਮਾਮਲਾ ਇੱਥੇ ਖਤਮ ਹੋ ਜਾਵੇਗਾ। ਪਰ ਜਦੋਂ ਪੁਲਿਸ ਆਉਂਦੀ ਹੈ ਤਾਂ ਦੁਕਾਨਦਾਰ ਦੀ ਗੱਲ ਸੁਣ ਕੇ SP ਮੈਡਮ ਨੂੰ ਉਹ ਆਪਣੇ ਨਾਲ ਲੈ ਕੇ ਜਾਣ ਲਈ ਤਿਆਰ ਹੋ ਜਾਂਦੀ ਹੈ। ਇਹ ਦੇਖ ਕੇ SP ਮੈਡਮ ਹੈਰਾਨ ਹੋ ਜਾਂਦੀ ਹੈ ਕਿ ਪੁਲਿਸ ਵਾਲਿਆਂ ਨੇ ਉਸ ਨੂੰ ਪਹਿਚਾਣਿਆ ਨਹੀਂ ਤੇ ਉਲਟਾ ਉਹ ਗਲਤ ਆਦਮੀ ਦਾ ਸਾਥ ਦੇ ਰਹੇ ਹਨ। ਇਸ ਤੋਂ ਬਾਅਦ ਕਹਾਣੀ ਵਿੱਚ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਣੀ। ਕੀ ਹੋਇਆ ਸੀ, ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਸੰਗਰੂਰ ਵਿੱਚ ਹੁਣੇ-ਹੁਣੇ ਨਵੀਂ SP ਮੈਡਮ ਦੀ ਨਿਯੁਕਤੀ ਹੁੰਦੀ ਹੈ। SP ਮੈਡਮ, ਜਿਸ ਦਾ ਨਾਮ ਸੀ ਰਜਨੀ। ਰਜਨੀ ਸਿੰਘ ਆਪਣੀ ਇਮਾਨਦਾਰੀ ਦੇ ਕਾਰਨ ਬਹੁਤ ਮਸ਼ਹੂਰ ਸੀ। ਉਹ ਜਿੱਥੇ ਵੀ ਜੁਆਇਨ ਕਰਦੀ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦੀ ਸੀ। ਉਹਨਾਂ ਦੀ ਸੰਗਰੂਰ ਵਿੱਚ ਪੋਸਟਿੰਗ ਹੋਈ ਸੀ ਤੇ ਪੋਸਟਿੰਗ ਹੋਈ ਨੂੰ ਹਜੇ ਦੋ ਕੁ ਦਿਨ ਹੋਏ ਸੀ। ਉਹਨਾਂ ਦੇ ਕੋਲ ਉਹਨਾਂ ਦਾ ਛੋਟਾ ਭਰਾ ਆਉਂਦਾ ਸੀ। ਅਸਲ ਵਿੱਚ ਉਹਦੇ ਛੋਟੇ ਭਰਾ ਦਾ ਵਿਆਹ ਸੀ ਤੇ ਉਹ ਆਪਣੀ ਭੈਣ ਨੂੰ ਵਿਆਹ ਦੇ ਲਈ ਆਪਣੇ ਨਾਲ ਲੈ ਕੇ ਜਾਣ ਲਈ ਆਇਆ ਸੀ। ਉਹ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਤੂੰ ਵਿਆਹ ਕਰਵਾ ਲੈ, ਮੈਂ ਬਾਅਦ ਵਿੱਚ ਕਈ ਦਿਨਾਂ ਦੀ ਛੁੱਟੀ ਲੈ ਕੇ ਘਰ ਆਵਾਂਗੀ। ਪਰ ਉਸਦਾ ਭਰਾ ਨਹੀਂ ਮੰਨਦਾ। ਉਹ ਆਪਣੀ ਭੈਣ ਨੂੰ ਕਹਿੰਦਾ ਹੈ, ਦੀਦੀ, ਜੇ ਤੁਸੀਂ ਵਿਆਹ ਨਹੀਂ ਆਓਗੇ ਤਾਂ ਮੈਂ ਵਿਆਹ ਨਹੀਂ ਕਰਵਾਵਾਂਗਾ। ਇਹ ਸਭ ਸੁਣ ਕੇ SP ਮੈਡਮ ਵਿਆਹ ਵਿੱਚ ਆਉਣ ਲਈ ਰਾਜ਼ੀ ਹੋ ਜਾਂਦੀ ਹੈ। ਭੈਣ ਦੇ ਮੂੰਹੋਂ ਵਿਆਹ ਵਿੱਚ ਆਉਣ ਲਈ ਹਾਂ ਸੁਣ ਕੇ ਉਸਦਾ ਭਰਾ ਖੁਸ਼ੀ-ਖੁਸ਼ੀ ਉੱਥੋਂ ਚਲਾ ਜਾਂਦਾ ਹੈ ਅਤੇ ਉਸ ਨੂੰ ਦੋ ਦਿਨਾਂ ਬਾਅਦ ਆਉਣ ਲਈ ਕਹਿੰਦਾ ਹੈ। ਅਗਲੇ ਦਿਨ SP ਮੈਡਮ ਸਵੇਰੇ ਉੱਠ ਕੇ ਆਪਣੀ ਪੈਕਿੰਗ ਕਰਨੀ ਸ਼ੁਰੂ ਕਰ ਦਿੰਦੀ ਹੈ, ਪਰ ਉਹ ਸੋਚਦੀ ਹੈ ਕਿ ਮੇਰੇ ਭਰਾ ਦਾ ਵਿਆਹ ਹੈ ਤੇ ਮੇਰੇ ਕੋਲ ਤਾਂ ਵਧੀਆ ਕੱਪੜੇ ਹੀ ਨਹੀਂ ਹਨ। ਇਹ ਸਭ ਕੁਝ ਸੋਚ ਕੇ ਉਹ ਸੂਟ ਖਰੀਦਣ ਲਈ ਆਪਣੀ ਪਰਸਨਲ ਕਾਰ ਰਾਹੀਂ ਸਧਾਰਨ ਕੱਪੜਿਆਂ ਵਿੱਚ ਬਾਜ਼ਾਰ ਵਿੱਚ ਚਲੀ ਜਾਂਦੀ ਹੈ। ਪਹਿਲਾਂ ਉਹ ਇੱਕ ਵੱਡੀ ਦੁਕਾਨ ਵਿੱਚ ਜਾਂਦੀ ਹੈ, ਪਰ ਉਸ ਨੂੰ ਉੱਥੇ ਕੋਈ ਵੀ ਢੰਗ ਦਾ ਸੂਟ ਪਸੰਦ ਨਹੀਂ ਆਉਂਦਾ। ਇਸੇ ਤਰ੍ਹਾਂ ਘੁੰਮਦੇ-ਘੁੰਮਦੇ ਉਹ ਬਾਜ਼ਾਰ ਵਿੱਚ ਕਈ ਦੁਕਾਨਾਂ ਉੱਤੇ ਜਾਂਦੀ ਹੈ। ਬਾਅਦ ਵਿੱਚ ਉਹ ਇੱਕ ਬਹੁਤ ਵੱਡੇ ਕੱਪੜੇ ਦੇ ਸ਼ੋਰੂਮ ਵਿੱਚ ਜਾਂਦੀ ਹੈ। ਉਹ ਉਸ ਦੁਕਾਨ ਵਿੱਚ ਜਾ ਕੇ ਸੂਟ ਦੇਖਣ ਲੱਗਦੀ ਹੈ। ਹੁਣ ਤੱਕ ਮੈਡਮ ਨੂੰ ਘਰੋਂ ਆਏ ਦੋ ਤਿੰਨ ਘੰਟੇ ਹੋ ਚੁੱਕੇ ਸਨ, ਪਰ ਅਜੇ ਤੱਕ ਉਹਨਾਂ ਨੂੰ ਕੋਈ ਸੂਟ ਪਸੰਦ ਨਹੀਂ ਸੀ ਆਇਆ। ਸੂਟ ਦੇਖਦੇ-ਦੇਖਦੇ ਉਹਨਾਂ ਨੂੰ ਇੱਕ ਸੂਟ ਪਸੰਦ ਆ ਜਾਂਦਾ ਹੈ। ਉਹ ਦੁਕਾਨਦਾਰ ਨੂੰ ਰੇਟ ਘੱਟ ਕਰਨ ਲਈ ਕਹਿਣ ਲੱਗਦੇ ਨੇ, ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਡਮ, ਸਾਡੀ ਦੁਕਾਨ ਦਾ ਇੱਕ ਹੀ ਰੇਟ ਹੈ, ਤੁਸੀਂ ਬਾਹਰ ਬੋਰਡ ਉੱਤੇ ਲਿਖਿਆ ਵੀ ਦੇਖਿਆ ਹੋਣਾ। ਇਸ ਸੂਟ ਦਾ ਸਹੀ ਹੀ ਮੁੱਲ ਲਾਇਆ ਹੈ। ਇਹ ਸਭ ਸੁਣ ਕੇ SP ਮੈਡਮ ਕਹਿੰਦੀ ਹੈ ਕਿ ਚਲੋ ਠੀਕ ਹੈ। ਉਹ ਆਪਣੇ ਪਰਸ ਵਿੱਚੋਂ ਪੈਸੇ ਕੱਢਦੀ ਹੈ ਤੇ ਉਸ ਨੂੰ ਦੇ ਦਿੰਦੀ ਹੈ ਤੇ ਸੂਟ ਪੈਕ ਕਰਵਾ ਲੈਂਦੀ ਹੈ। ਦੁਕਾਨਦਾਰ ਪੈਸਿਆਂ ਨੂੰ ਗਿਣਦਾ ਹੈ ਤੇ ਆਪਣੇ ਕੋਲ ਰੱਖ ਲੈਂਦਾ ਹੈ। SP ਮੈਡਮ ਖੁਸ਼ੀ-ਖੁਸ਼ੀ ਉੱਥੋਂ ਜਾਣ ਲੱਗਦੀ ਹੈ। ਉਹ ਦੁਕਾਨ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਕੁਝ ਹੋਰ ਸਮਾਨ ਖਰੀਦਣ ਲਈ ਕਿਸੇ ਦੂਸਰੀ ਦੁਕਾਨ ਵਿੱਚ ਜਾਂਦੀ ਹੈ।
ਜਦੋਂ ਉਹ ਦੂਜੀ ਦੁਕਾਨ ਵਿੱਚ ਕੁਝ ਸਮਾਨ ਖਰੀਦ ਰਹੀ ਸੀ ਤਾਂ ਉਸਦਾ ਉਹ ਬੈਗ ਜਿਹਦੇ ਵਿੱਚ ਸੂਟ ਸੀ, ਉਹ ਉਸਦੇ ਹੱਥੋਂ ਛੁੱਟ ਜਾਂਦਾ ਹੈ। ਸੂਟ ਬਾਹਰ ਨਿਕਲ ਜਾਂਦਾ ਹੈ। ਜਦੋਂ ਸੂਟ ਲਿਫਾਫੇ ਵਿੱਚ ਅੰਦਰ ਪਾਉਣ ਲੱਗਦੀ ਹੈ ਤਾਂ ਉਹਦੀ ਨਜ਼ਰ ਸੂਟ 'ਤੇ ਜਾਂਦੀ ਹੈ। ਸੂਟ ਵਿੱਚ ਕਈ ਥਾਵਾਂ 'ਤੇ ਉਸਨੂੰ ਟੁੱਕ ਨਜ਼ਰ ਆਉਂਦੀ ਹੈ। ਉਹ ਸੂਟ ਨੂੰ ਉਸੇ ਦੁਕਾਨ ਵਿੱਚ ਖੋਲ੍ਹ ਕੇ ਦੁਬਾਰਾ ਚੈੱਕ ਕਰਨ ਲੱਗਦੀ ਹੈ ਤਾਂ ਤਿੰਨ ਚਾਰ ਥਾਵਾਂ 'ਤੇ ਸੂਟ ਵਿੱਚ ਟੁੱਕ ਸੀ। ਟੁੱਕ ਦਾ ਮਤਲਬ ਹੈ ਛੋਟੀਆਂ-ਛੋਟੀਆਂ ਬਰੀਕ ਮੋਰੀਆਂ। ਉਹ ਸੂਟ ਨੂੰ ਬਿਲਕੁਲ ਹੀ ਗੰਦਾ ਦਿਖਾ ਰਹੀਆਂ ਸਨ। ਉਹ ਆਪਣਾ ਸੂਟ ਲੈ ਕੇ ਉਸੇ ਕੱਪੜੇ ਵਾਲੀ ਦੁਕਾਨ 'ਤੇ ਵਾਪਸ ਜਾਂਦੀ ਹੈ। ਉਹ ਦੁਕਾਨਦਾਰ ਨੂੰ ਸੂਟ ਦਿਖਾਉਣ ਲੱਗਦੀ ਹੈ ਕਿ ਇਹਦੇ ਵਿੱਚ ਟੁੱਕ ਹੈ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਸੂਟ ਬਦਲ ਦਿਓ। ਜੇ ਕਿਸੇ ਡਿਜ਼ਾਈਨ ਵਿੱਚ ਹੋਰ ਸੂਟ ਨਹੀਂ ਤਾਂ ਤੁਸੀਂ ਮੈਨੂੰ ਕੋਈ ਹੋਰ ਡਿਜ਼ਾਈਨ ਦਿਖਾ ਦਿਓ। ਇਹ ਸਭ ਸੁਣ ਕੇ ਦੁਕਾਨਦਾਰ ਮੱਥੇ ਉੱਤੇ ਤਿਉੜੀ ਪਾ ਲੈਂਦਾ ਹੈ, ਪਰ ਉਹਨੂੰ ਨਾ ਚਾਹੁੰਦੇ ਹੋਏ ਵੀ SP ਮੈਡਮ ਨੂੰ ਸੂਟ ਦਿਖਾਉਣਾ ਪੈਂਦਾ ਹੈ। ਅਜੇ ਤੱਕ ਦੁਕਾਨਦਾਰ ਨੂੰ ਇਹ ਨਹੀਂ ਸੀ ਪਤਾ ਕਿ ਇਹ ਔਰਤ ਇੱਥੇ ਦੀ SP ਹੈ, ਨਾ ਹੀ SP ਮੈਡਮ ਨੇ ਇਹ ਗੱਲ ਦੱਸਣੀ ਜ਼ਰੂਰੀ ਸਮਝੀ ਸੀ। ਦੁਕਾਨਦਾਰ ਉਸਨੂੰ ਕਈ ਤਰ੍ਹਾਂ ਦੇ ਸੂਟ ਦਿਖਾਉਂਦਾ ਹੈ। ਪਰ SP ਮੈਡਮ ਨੂੰ ਹੋਰ ਸੂਟ ਪਸੰਦ ਨਹੀਂ ਆਉਂਦਾ। ਉਹ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਮੈਨੂੰ ਇੱਥੋਂ ਕੋਈ ਹੋਰ ਸੂਟ ਪਸੰਦ ਨਹੀਂ ਆ ਰਿਹਾ, ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਪੈਸੇ ਹੀ ਵਾਪਸ ਕਰ ਦਿਓ। ਪਰ ਦੁਕਾਨਦਾਰ ਉਸ ਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੰਦਾ ਹੈ ਤੇ ਦੁਕਾਨ ਉੱਤੇ ਲੱਗੇ ਇੱਕ ਛੋਟੇ ਜਿਹੇ ਬੋਰਡ ਵੱਲ ਇਸ਼ਾਰਾ ਕਰਦਾ ਹੈ, ਜਿਸ ਉੱਤੇ ਲਿਖਿਆ ਹੋਇਆ ਸੀ ਕਿ ਵੇਚਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ, ਕੇਵਲ ਬਦਲਿਆ ਜਾ ਸਕਦਾ ਹੈ। SP ਮੈਡਮ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਬਾਰਾਂ ਹਜ਼ਾਰ ਦਾ ਸੂਟ ਖਰੀਦਿਆ ਹੈ, ਪਰ ਜੇ ਹੁਣ ਉਸ ਸੂਟ ਵਿੱਚ ਟੁੱਕ ਹੈ ਤਾਂ ਮੈਂ ਕੀ ਕਰ ਸਕਦੀ ਹਾਂ, ਇਹ ਤੁਹਾਡੀ ਗਲਤੀ ਹੈ। ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਡਮ, ਬਹਿਸ ਨਾ ਕਰੋ, ਇਹ ਸਾਡੀ ਦੁਕਾਨ ਦਾ ਰੂਲ ਹੈ, ਅਸੀਂ ਇਸ ਨੂੰ ਤੋੜ ਨਹੀਂ ਸਕਦੇ। ਉਹ ਕਹਿੰਦੀ ਹੈ ਕਿ ਉਹ ਸਭ ਤਾਂ ਠੀਕ ਹੈ, ਪਰ ਮੈਂ ਅਜੇ ਤੱਕ ਇਸ ਸੂਟ ਨੂੰ ਲੈ ਕੇ ਆਪਣੇ ਘਰ ਤੱਕ ਵੀ ਨਹੀਂ ਗਈ, ਸਿਰਫ ਨਾਲ ਵਾਲੀ ਦੁਕਾਨ 'ਤੇ ਹੀ ਜਾ ਕੇ ਆਈ ਹਾਂ। ਉੱਥੇ ਮੈਨੂੰ ਸੂਟ ਵਿੱਚ ਕਮੀ ਦਿਖਾਈ ਦਿੱਤੀ, ਮੈਂ ਇਸ ਨੂੰ ਵਾਪਸ ਕਰਨਾ ਚਾਹੁੰਦੀ ਹਾਂ, ਤਾਂ ਇਸ ਵਿੱਚ ਗਲਤੀ ਕੀ ਹੈ? ਪਰ ਦੁਕਾਨਦਾਰ ਆਪਣੀ ਗੱਲ ਉੱਤੇ ਅੜ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਨਹੀਂ ਮੈਡਮ, ਇਹ ਵਾਪਸ ਨਹੀਂ ਹੋਵੇਗਾ। SP ਮੈਡਮ ਕਹਿੰਦੀ ਹੈ ਕਿ ਤੁਹਾਨੂੰ ਇਹ ਵਾਪਸ ਕਰਨਾ ਹੀ ਪਵੇਗਾ। ਨਹੀਂ, ਮੈਂ ਇੱਥੋਂ ਨਹੀਂ ਜਾਵਾਂਗੀ। ਇਹ ਕਹਿ ਕੇ ਉਹ ਉੱਥੇ ਹੀ ਬੈਠ ਜਾਂਦੀ ਹੈ ਤੇ ਪੈਸੇ ਵਾਪਸ ਕਰਨ ਲਈ ਦੁਕਾਨਦਾਰ ਨੂੰ ਕਹਿਣ ਲੱਗਦੀ ਹੈ। ਜਦੋਂ ਦੁਕਾਨਦਾਰ ਦੇਖਦਾ ਹੈ ਕਿ ਇਹ ਔਰਤ ਇੱਥੋਂ ਜਾ ਨਹੀਂ ਰਹੀ, ਉਹ ਸਿੱਧਾ ਉਸ ਨੂੰ ਪੁਲਿਸ ਬੁਲਾਉਣ ਦੀ ਧਮਕੀ ਦੇਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਤੁਸੀਂ ਚੁੱਪ ਕਰਕੇ ਚਲੇ ਜਾਓ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗਾ। ਮੇਰੀ ਦੁਕਾਨ ਵਿੱਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਹਨ। ਤੁਸੀਂ ਇੱਕ ਵਾਰ ਇੱਥੋਂ ਜੋ ਸਮਾਨ ਖਰੀਦ ਲਿਆ, ਹੁਣ ਉਸਨੂੰ ਤੁਸੀਂ ਬਦਲ ਸਕਦੇ ਹੋ, ਪਰ ਵਾਪਸ ਨਹੀਂ ਕਰ ਸਕਦੇ। ਅਸੀਂ ਤੁਹਾਨੂੰ ਕੋਈ ਪੈਸਾ ਵਾਪਸ ਨਹੀਂ ਕਰਾਂਗੇ। SP ਮੈਡਮ ਇਹ ਗੱਲ ਸੁਣ ਕੇ ਕਹਿਣ ਲੱਗਦੀ ਹੈ ਕਿ ਠੀਕ ਹੈ, ਤੁਸੀਂ ਪੁਲਿਸ ਬੁਲਾ ਲਿਓ, ਉਹ ਹੀ ਆ ਕੇ ਆਪਣਾ ਫੈਸਲਾ ਕਰਨਗੇ, ਕਿਉਂਕਿ ਬਾਰਾਂ ਹਜ਼ਾਰ ਰੁਪਏ ਦੀ ਗੱਲ ਹੈ। ਦੁਕਾਨਦਾਰ ਸੋਚਣ ਲੱਗਦਾ ਹੈ ਕਿ ਕਿਉਂ ਨਾ ਮੈਂ ਪੁਲਿਸ ਨੂੰ ਬੁਲਾ ਲਵਾਂ ਅਤੇ ਵਿੱਚੋਂ ਹਜ਼ਾਰ ਰੁਪਏ ਉਹਨਾਂ ਨੂੰ ਦੇ ਦੇਵਾਂਗਾ ਅਤੇ ਉਹ ਇਸ ਮੈਡਮ ਨੂੰ ਡਰਾ ਕੇ ਇੱਥੋਂ ਭਜਾ ਦੇਣਗੇ। ਇਹ ਸਭ ਕੁਝ ਸੋਚ ਕੇ ਦੁਕਾਨਦਾਰ ਪੁਲਿਸ ਨੂੰ ਫੋਨ ਕਰ ਦਿੰਦਾ ਹੈ। SP ਮੈਡਮ ਸੋਚ ਰਹੀ ਸੀ ਕਿ ਆਉਣ ਦੇ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲੇ ਤਾਂ ਆ ਕੇ ਮੈਨੂੰ ਪਛਾਣ ਹੀ ਲੈਣਗੇ ਅਤੇ ਮੇਰੇ ਪੈਸੇ ਵਾਪਸ ਕਰਵਾ ਦੇਣਗੇ। ਉਸਨੇ ਦੁਕਾਨਦਾਰ ਨੂੰ ਨਹੀਂ ਸੀ ਦੱਸਿਆ ਕਿ ਮੈਂ SP ਹਾਂ, ਕਿਉਂਕਿ ਉਹ ਦੇਖਣਾ ਚਾਹੁੰਦੀ ਸੀ ਕਿ ਪੁਲਿਸ ਵਾਲੇ ਆ ਕੇ ਕਿਹੋ ਜਿਹਾ ਵਿਵਹਾਰ ਕਰਦੇ ਨੇ, ਉਸਨੂੰ ਪਹਿਚਾਣਦੇ ਵੀ ਹਨ ਕਿ ਨਹੀਂ। ਥੋੜ੍ਹੇ ਟਾਈਮ ਬਾਅਦ ਹੀ ਪੁਲਿਸ ਉੱਥੇ ਆ ਜਾਂਦੀ ਹੈ। ਆ ਕੇ ਦੁਕਾਨਦਾਰ ਨਾਲ ਗੱਲ ਕਰਨ ਲੱਗ ਜਾਂਦੀ ਹੈ। ਦੁਕਾਨਦਾਰ ਉਸ ਆਏ ਹੋਏ ਹੌਲਦਾਰ ਨੂੰ ਇੱਕ ਸਾਈਡ 'ਤੇ ਲੈ ਜਾਂਦਾ ਹੈ ਅਤੇ ਹੌਲੀ ਜਿਹੀ ਆਪਣੀ ਜੇਬ ਵਿੱਚੋਂ ਹਜ਼ਾਰ ਰੁਪਏ ਕੱਢ ਕੇ ਉਸਨੂੰ ਦੇ ਦਿੰਦਾ ਹੈ ਅਤੇ ਕਹਿੰਦਾ ਹੈ, ਇਸ ਨੂੰ ਇੱਥੋਂ ਭਜਾਓ।
ਐਵੇਂ ਮੇਰੀ ਦੁਕਾਨ ਉੱਤੇ ਬੈਠੀ ਜਲੂਸ ਕੱਢ ਰਹੀ ਹੈ। ਜੇਬ ਵਿੱਚ ਆਏ ਰੁਪਏ ਦੇਖ ਕੇ ਹਵਲਦਾਰ ਖੁਸ਼ ਹੋ ਜਾਂਦਾ ਹੈ। ਉਹ SP ਮੈਡਮ ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਦੇਖਣ ਵਿੱਚ ਤਾਂ ਤੁਸੀਂ ਪੜ੍ਹੇ ਲਿਖੇ ਲੱਗਦੇ ਹੋ, ਇਸ ਤਰ੍ਹਾਂ ਦੇ ਕੰਮ ਕਰਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਦੋਂ ਦੁਕਾਨ ਉੱਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਫਿਰ ਇਹ ਤੁਹਾਡੇ ਪਿੱਛੇ ਆਪਣੀ ਦੁਕਾਨ ਦਾ ਰੂਲ ਕਿਵੇਂ ਬਦਲ ਸਕਦੇ ਨੇ? ਇਹ ਸਭ ਕੁਝ ਸੁਣ ਕੇ SP ਮੈਡਮ ਬੜੀ ਹੈਰਾਨ ਹੁੰਦੀ ਹੈ, ਕਿਉਂਕਿ ਗਲਤੀ ਦੁਕਾਨਦਾਰ ਦੀ ਸੀ, ਸੂਟ ਵਿੱਚ ਕਮੀ ਸੀ। ਕੋਈ ਫਟਿਆ ਹੋਇਆ ਸੂਟ ਐਡੀ ਵੱਡੀ ਕੀਮਤ 'ਤੇ ਕਿਉਂ ਲਵੇਗਾ? ਦੂਜੀ ਹੈਰਾਨੀ ਉਸਨੂੰ ਇਸ ਗੱਲ ਦੀ ਸੀ ਕਿ ਪੁਲਿਸ ਵਾਲੇ ਆ ਕੇ ਉਸ ਵਿੱਚ ਹੀ ਗਲਤੀ ਕੱਢ ਰਹੇ ਨੇ, ਇਹ ਵੀ ਨਹੀਂ ਪਛਾਣ ਰਹੇ ਕਿ ਮੈਂ ਇੱਥੋਂ ਦੀ SP ਹਾਂ। ਉਹ ਆਪਣੀ ਅਸਲੀਅਤ ਉਹਨਾਂ ਨੂੰ ਨਹੀਂ ਦੱਸਦੀ। ਉਹ ਹਵਲਦਾਰ ਨੂੰ ਕਹਿੰਦੀ ਹੈ ਕਿ ਮੈਂ ਕਿੱਥੇ ਗਲਤ ਹਾਂ, ਗਲਤੀ ਦੁਕਾਨਦਾਰ ਦੀ ਹੈ, ਤੁਹਾਨੂੰ ਇਸ ਦੇ ਖਿਲਾਫ ਐਕਸ਼ਨ ਲੈਣਾ ਪਵੇਗਾ। ਮੇਰੇ ਪੈਸੇ ਵਾਪਸ ਕਰਵਾ ਦਿਓ, ਇਸ ਸੂਟ ਵਿੱਚ ਖਰਾਬੀ ਹੈ, ਮੈਂ ਇਸ ਨੂੰ ਕਿਉਂ ਲਵਾਂਗੀ? ਦੁਕਾਨਦਾਰ ਕਹਿੰਦਾ ਹੈ ਕਿ ਇਹਨਾਂ ਨੇ ਚੰਗੀ ਤਰ੍ਹਾਂ ਦੇਖ ਕੇ ਸੂਟ ਪਸੰਦ ਕੀਤਾ ਸੀ, ਇਹ ਪੈਸੇ ਦੇ ਕੇ ਇੱਥੋਂ ਚਲੇ ਗਏ ਸੀ, ਹੋ ਸਕਦਾ ਬਾਹਰ ਜਾ ਕੇ ਸੂਟ ਬਦਲ ਲਿਆ ਹੋਵੇ। ਇਹ ਸਭ ਕੁਝ ਸੁਣ ਕੇ SP ਮੈਡਮ ਨੂੰ ਬਹੁਤ ਗੁੱਸਾ ਆਉਂਦਾ ਹੈ, ਪਰ ਉਹ ਆਪਣੇ ਆਪ ਨੂੰ ਸ਼ਾਂਤ ਕਰ ਲੈਂਦੀ ਹੈ। ਉਹ ਹਵਲਦਾਰ ਨੂੰ ਕਹਿੰਦੀ ਹੈ ਕਿ ਇਹ ਇਹਨਾਂ ਦਾ ਹੀ ਸੂਟ ਹੈ, ਇਹਨਾਂ ਨੇ ਇਸੇ ਲਿਫਾਫੇ ਵਿੱਚ ਪਾ ਕੇ ਮੈਨੂੰ ਇਹ ਸੂਟ ਦਿੱਤਾ ਸੀ। ਜੇ ਤੁਹਾਨੂੰ ਮੇਰੇ 'ਤੇ ਯਕੀਨ ਨਹੀਂ ਹੈ, ਮੈਂ ਨਾਲ ਵਾਲੀ ਦੁਕਾਨ 'ਤੇ ਹੀ ਗਈ ਸੀ, ਤੁਸੀਂ ਸੀ ਸੀ ਟੀ ਵੀ ਕੈਮਰੇ ਵਿੱਚ ਰਿਕਾਰਡਿੰਗ ਚੈੱਕ ਕਰ ਸਕਦੇ ਹੋ। ਹੁਣ ਹਵਲਦਾਰ ਮਾਮਲੇ ਨੂੰ ਜਲਦੀ ਨਿਪਟਾਉਣਾ ਚਾਹੁੰਦਾ ਸੀ, ਇਸ ਲਈ ਉਹ SP ਮੈਡਮ ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਦੇਖਣ ਵਿੱਚ ਤਾਂ ਤੁਸੀਂ ਪੜ੍ਹੇ ਲਿਖੇ ਲੱਗ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਕਰਦੇ ਨੂੰ? ਹੋ ਸਕਦਾ ਹੈ ਤੁਸੀਂ ਸੂਟ ਸੱਚੀ ਬਦਲ ਲਿਆ ਹੋਵੇ, ਜਿਵੇਂ ਦੁਕਾਨਦਾਰ ਕਹਿ ਰਿਹਾ ਹੈ। ਜੇ ਤੁਸੀਂ ਜ਼ਿਆਦਾ ਇਹਨਾਂ ਨੂੰ ਪਰੇਸ਼ਾਨ ਕਰੋਗੇ ਤਾਂ ਮਜਬੂਰਨ ਤੁਹਾਨੂੰ ਥਾਣੇ ਲੈ ਕੇ ਜਾਣਾ ਪੈ ਸਕਦਾ ਹੈ। SP ਮੈਡਮ ਇਹ ਗੱਲ ਸੁਣ ਕੇ ਕਹਿੰਦੀ ਹੈ ਕਿ ਤੁਸੀਂ ਮੈਨੂੰ ਬੇਮਤਲਬ ਥਾਣੇ ਕਿਵੇਂ ਲੈ ਜਾ ਸਕਦੇ ਹੋ? ਇਹ ਗੱਲ ਹਵਲਦਾਰ ਨੂੰ ਚੁੱਭ ਜਾਂਦੀ ਹੈ। ਉਹ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਇਹਨੂੰ ਜੀਪ ਵਿੱਚ ਬਿਠਾਓ, ਇਹਨਾਂ ਨੂੰ ਆਪਾਂ ਥਾਣੇ ਲੈ ਕੇ ਜਾਂਦੇ ਹਾਂ। ਇਹ ਸੁਣ ਕੇ SP ਮੈਡਮ ਕਹਿੰਦੀ ਹੈ ਕਿ ਉਂਝ ਤਾਂ ਤੁਸੀਂ ਪੁਲਿਸ ਵਾਲੇ ਹੋ, ਪਰ ਤੁਹਾਨੂੰ ਇੰਨਾ ਕਾਨੂੰਨ ਨਹੀਂ ਪਤਾ, ਕਿਸੇ ਵੀ ਔਰਤ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਮਹਿਲਾ ਕਰਮਚਾਰੀ ਹੋਣਾ ਜ਼ਰੂਰੀ ਹੈ। ਇਹ ਸੁਣ ਕੇ ਹਵਲਦਾਰ ਹੋਰ ਵੀ ਚਿੜ ਜਾਂਦਾ ਹੈ, ਪਰ ਹੁਣ ਤੱਕ ਉੱਥੇ ਕਾਫੀ ਭੀੜ ਹੋ ਜਾਂਦੀ ਹੈ, ਇਸ ਲਈ ਹਵਲਦਾਰ ਆਪਣੇ ਆਪ 'ਤੇ ਕੰਟਰੋਲ ਰੱਖਦਾ ਹੈ ਤੇ ਫੋਨ ਕਰਕੇ ਇੱਕ ਮਹਿਲਾ ਕਾਂਸਟੇਬਲ ਨੂੰ ਬੁਲਾ ਲੈਂਦਾ ਹੈ। ਜਦੋਂ ਮਹਿਲਾ ਕਾਂਸਟੇਬਲ ਆਉਂਦੀ ਹੈ ਤਾਂ ਉਹ SP ਮੈਡਮ ਨੂੰ ਫੜ ਕੇ ਜੀਪ ਵਿੱਚ ਬਿਠਾ ਲੈਂਦੀ ਹੈ ਤੇ ਥਾਣੇ ਵਿੱਚ ਲੈ ਜਾਂਦੇ ਨੇ। ਥਾਣੇ ਵਿੱਚ ਇੱਕ ਇਹੋ ਜਿਹਾ ਪੁਲਿਸ ਕਰਮਚਾਰੀ ਸੀ ਜਿਹੜਾ SP ਮੈਡਮ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਕਿਉਂਕਿ ਉਹਦੀ ਡਿਊਟੀ SP ਮੈਡਮ ਦੇ ਨਾਲ ਹੀ ਸੀ। ਹੁਣ ਜਦੋਂ ਉਹ SP ਮੈਡਮ ਨੂੰ ਥਾਣੇ ਵਿੱਚ ਆਉਂਦਾ ਦੇਖਦਾ ਹੈ ਤਾਂ ਉਹ ਦੇਖਦਾ ਹੈ ਕਿ ਪੁਲਿਸ ਵਾਲੇ ਉਹਨਾਂ ਨੂੰ ਫੜ ਕੇ ਥਾਣੇ ਵਿੱਚ ਲੈ ਕੇ ਆ ਰਹੇ ਨੇ, ਤਾਂ ਉਹ ਬੜਾ ਹੈਰਾਨ ਹੁੰਦਾ ਹੈ ਤੇ ਉਹ ਆ ਕੇ ਹਵਲਦਾਰ ਨੂੰ ਕਹਿੰਦਾ ਹੈ ਕਿ ਇਹ ਤੂੰ ਕੀ ਕਰ ਰਿਹਾ ਹੈ? ਬਹੁਤ ਵੱਡੀ ਗਲਤੀ ਕਰ ਦਿੱਤੀ ਹੈ ਤੂੰ, ਇਸ ਗਲਤੀ ਲਈ ਤੈਨੂੰ ਬਹੁਤ ਪਛਤਾਉਣਾ ਪਵੇਗਾ। ਮੈਡਮ ਨੂੰ ਪਤਾ ਲੱਗਦਾ ਹੈ ਕਿ ਇਸ ਪੁਲਿਸ ਵਾਲੇ ਨੇ ਮੈਨੂੰ ਪਹਿਚਾਣ ਲਿਆ ਹੈ। ਉਹ ਅੱਖਾਂ ਰਾਹੀਂ ਇਸ਼ਾਰਾ ਕਰਕੇ ਉਸ ਨੂੰ ਚੁੱਪ ਰਹਿਣ ਲਈ ਕਹਿੰਦੀ ਹੈ। ਉਹ ਪੁਲਿਸ ਕਰਮਚਾਰੀ SP ਮੈਡਮ ਦੀ ਗੱਲ ਨੂੰ ਸਮਝ ਜਾਂਦਾ ਹੈ ਤੇ ਚੁੱਪ ਰਹਿੰਦਾ ਹੈ। ਕਰਮਚਾਰੀ ਦੀ ਗੱਲ ਸੁਣ ਕੇ ਹਵਲਦਾਰ ਉਸ ਨੂੰ ਕਹਿੰਦਾ ਹੈ ਕਿ ਮੈਂ ਕੀ ਗਲਤੀ ਕਰ ਦਿੱਤੀ ਕਿ ਇਹ ਮੈਡਮ ਸਾਨੂੰ ਚੈਲੰਜ ਕਰ ਰਹੀ ਸੀ ਕਿ ਸਾਡੇ ਤੋਂ ਜ਼ਿਆਦਾ ਕਾਨੂੰਨ ਜਾਣਦੀ ਹੈ, ਸਾਨੂੰ ਕਾਨੂੰਨ ਬਾਰੇ ਕੁਝ ਨਹੀਂ ਪਤਾ। ਇੱਕ ਰਾਤ ਥਾਣੇ ਵਿੱਚ ਰਹੇਗੀ ਤਾਂ ਇਸ ਨੂੰ ਪਤਾ ਲੱਗ ਜਾਵੇਗਾ ਕਿ ਕਾਨੂੰਨ ਹੁੰਦਾ ਕੀ ਹੈ। ਇਹ ਕਹਿ ਕੇ ਹਵਲਦਾਰ ਉਸ ਨੂੰ ਹਵਾਲਾਤ ਵਿੱਚ ਬੰਦ ਕਰ ਦਿੰਦਾ ਹੈ।
SP ਮੈਡਮ ਉਸ ਨੂੰ ਕਹਿੰਦੀ ਹੈ ਕਿ ਇਹ ਤੁਸੀਂ ਬਹੁਤ ਗਲਤ ਕੀਤਾ ਹੈ, ਰਾਤ ਦੇ ਸਮੇਂ ਤੁਸੀਂ ਮੈਨੂੰ ਇੱਥੇ ਨਹੀਂ ਰੱਖ ਸਕਦੇ, ਫਿਰ ਇੱਕ ਰਾਤ ਲਈ ਮੈਂ ਇੱਥੇ ਕਿਵੇਂ ਰਹਿ ਸਕਦੀ ਹਾਂ? ਇਹ ਸੁਣ ਕੇ ਹਵਲਦਾਰ ਨੂੰ ਹੋਰ ਵੀ ਗੁੱਸਾ ਚੜ੍ਹ ਜਾਂਦਾ ਹੈ। ਉਹ ਕਹਿੰਦਾ ਹੈ ਕਿ ਜਾਂ ਤਾਂ ਤੂੰ ਚੁੱਪ ਹੋ ਜਾ, ਨਹੀਂ ਮੈਂ ਮਹਿਲਾ ਕਾਂਸਟੇਬਲ ਨੂੰ ਭੇਜ ਕੇ ਤੇਰੀ ਚੰਗੀ ਤਰ੍ਹਾਂ ਪਿਟਾਈ ਕਰਵਾਵਾਂਗਾ। ਇਹ ਸੁਣ ਕੇ SP ਮੈਡਮ ਉਸ ਉੱਤੇ ਹੋਰ ਕਾਨੂੰਨ ਝਾੜਦੀ ਹੋਈ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਮੇਰੀ ਪਿਟਾਈ ਕਿਵੇਂ ਕਰਵਾ ਸਕਦੇ ਹੋ? ਹਿੰਮਤ ਹੈ ਤਾਂ ਕਰਵਾ ਕੇ ਦਿਖਾਓ। ਹੁਣ ਹਵਲਦਾਰ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਜਾਂਦਾ ਹੈ, ਪਰ ਇਹ ਸਭ ਕੁਝ ਉਹ ਪੁਲਿਸ ਵਾਲਾ ਦੇਖ ਰਿਹਾ ਸੀ ਜਿਹੜਾ SP ਮੈਡਮ ਨੂੰ ਜਾਣਦਾ ਸੀ। ਹਵਲਦਾਰ ਗੁੱਸੇ ਵਿੱਚ ਆ ਕੇ ਮਹਿਲਾ ਕਾਂਸਟੇਬਲ ਨੂੰ ਕਹਿੰਦਾ ਹੈ, ਇਸ ਨੂੰ ਸਬਕ ਸਿਖਾ। ਜਿਵੇਂ ਹੀ ਮਹਿਲਾ ਕਾਂਸਟੇਬਲ ਹਵਾਲਾਤ ਵਿੱਚ ਜਾਣ ਲੱਗਦੀ ਹੈ ਤਾਂ SP ਮੈਡਮ ਉਸ ਨੂੰ ਰੋਕ ਕੇ ਕਹਿੰਦੀ ਹੈ ਕਿ ਖਬਰਦਾਰ ਜੇ ਇੱਕ ਕਦਮ ਵੀ ਅੱਗੇ ਵਧਾਇਆ। ਆਪਣਾ I card ਜੋ SP ਮੈਡਮ ਨਾਲ ਲੈ ਕੇ ਆਏ ਸਨ, ਉਹ ਮਹਿਲਾ ਕਾਂਸਟੇਬਲ ਨੂੰ ਦਿਖਾਉਂਦੀ ਹੈ। ਹੁਣ ਜਿਵੇਂ ਹੀ I card ਮਹਿਲਾ ਕਾਂਸਟੇਬਲ ਦੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ ਤੇ ਜ਼ੋਰ ਦਾ ਸਲੂਟ ਮੈਡਮ ਨੂੰ ਮਾਰਦੀ ਹੈ। ਇਹ ਦੇਖ ਕੇ ਹਵਲਦਾਰ ਹੈਰਾਨ ਹੋ ਜਾਂਦਾ ਹੈ। ਹਵਾਲਾਤ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। SP ਮੈਡਮ, ਜਿਸ ਨੂੰ ਹੁਣ ਤੱਕ ਮੁਜਰਮ ਸਮਝਿਆ ਜਾ ਰਿਹਾ ਸੀ, ਉਹ ਹਵਾਲਾਤ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਆ ਕੇ ਹਵਲਦਾਰ ਨੂੰ ਧਮਕਾਉਣ ਲੱਗਦੀ ਹੈ। ਜਦੋਂ ਹਵਲਦਾਰ ਦੇਖਦਾ ਹੈ ਕਿ ਮਹਿਲਾ ਕਾਂਸਟੇਬਲ ਨੇ ਉਸ ਨੂੰ ਸਲੂਟ ਮਾਰਿਆ ਤੇ ਬਾਹਰ ਆ ਕੇ ਮੈਨੂੰ ਧਮਕਾ ਰਹੀ ਹੈ, ਤਾਂ ਉਸ ਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਹੋ ਸਕਦਾ ਹੈ ਇਹ ਜ਼ਿਲ੍ਹੇ ਦੀ ਨਵੀਂ SP ਹੋਵੇ। ਹੁਣ ਉਹ ਪੁਲਿਸ ਕਰਮਚਾਰੀ ਜੋ ਮੈਡਮ ਨੂੰ ਜਾਣਦਾ ਸੀ, ਉਹ ਸਾਰਿਆਂ ਨੂੰ ਮੈਡਮ ਦੀ ਸੱਚਾਈ ਦੱਸਦਾ ਹੈ ਤੇ ਦੱਸਦਾ ਹੈ ਕਿ ਇਹ ਮੈਡਮ ਕਿੰਨੀ ਇਮਾਨਦਾਰ ਹੈ। ਇਹ ਸਭ ਕੁਝ ਸੁਣ ਕੇ ਥਾਣੇ ਵਿੱਚ ਮੌਜੂਦ ਸਾਰੇ ਕਰਮਚਾਰੀ ਮੈਡਮ ਨੂੰ, ਜੋ ਹੁਣ ਤੱਕ ਨਹੀਂ ਜਾਣਦੇ ਸੀ, ਸਾਰੇ ਸਲੂਟ ਮਾਰਦੇ ਨੇ। ਇਹ ਸਭ ਦੇਖ ਕੇ ਹਵਲਦਾਰ ਪਸੀਨੇ ਨਾਲ ਭਿੱਜ ਜਾਂਦਾ ਹੈ। ਉਹ ਜਲਦੀ ਨਾਲ SP ਮੈਡਮ ਦੇ ਪੈਰ ਫੜ ਕੇ ਮਾਫੀ ਮੰਗਣ ਲੱਗਦਾ ਹੈ। ਉਹ ਕਹਿਣ ਲੱਗਦਾ ਹੈ ਕਿ ਮੈਡਮ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਅੱਗੇ ਤੋਂ ਅਜਿਹਾ ਨਹੀਂ ਹੋਵੇਗਾ। SP ਮੈਡਮ ਉਸ ਨੂੰ ਖੜ੍ਹਾ ਕਰਕੇ ਕਹਿੰਦੀ ਹੈ, ਨਹੀਂ, ਤੁਹਾਡੇ ਤੋਂ ਕੋਈ ਗਲਤੀ ਨਹੀਂ ਹੋਈ, ਤੁਸੀਂ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕੀਤਾ ਹੈ। ਮੈਂ ਉਹ ਚੀਜ਼ ਵੀ ਵੇਖ ਲਈ ਸੀ ਜਦੋਂ ਦੁਕਾਨਦਾਰ ਨੇ ਤੇਰੀ ਜੇਬ ਵਿੱਚ ਹਜ਼ਾਰ ਰੁਪਏ ਰੱਖੇ ਸੀ, ਇਸ ਲਈ ਤੁਸੀਂ ਤਾਂ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕੀਤਾ, ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਪਰ ਤੁਹਾਡੀ ਇਮਾਨਦਾਰੀ ਰਿਸ਼ਵਤਖੋਰੀ ਦੇ ਪ੍ਰਤੀ ਹੈ, ਨਾ ਕਿ ਸਰਕਾਰ ਦੇ ਪ੍ਰਤੀ। ਇਹ ਸੁਣ ਕੇ ਹਵਲਦਾਰ ਹੋਰ ਵੀ ਜ਼ਿਆਦਾ ਸ਼ਰਮਿੰਦਾ ਹੋ ਜਾਂਦਾ ਹੈ, ਦੁਬਾਰਾ ਮਾਫੀ ਮੰਗਣ ਲੱਗਦਾ ਹੈ। ਪਰ SP ਮੈਡਮ ਕਹਿੰਦੀ ਹੈ ਕਿ ਇਹ ਕੋਈ ਗਲਤੀ ਨਹੀਂ ਹੈ, ਇਹ ਤਾਂ ਗੁਨਾਹ ਸੀ ਤੇ ਇਸ ਗੁਨਾਹ ਦੀ ਸਜ਼ਾ ਤੈਨੂੰ ਜ਼ਰੂਰ ਮਿਲੇਗੀ। ਇਸ ਤੋਂ ਬਾਅਦ SP ਮੈਡਮ ਆਪਣਾ ਫੋਨ ਮਿਲਾਉਂਦੀ ਹੈ ਤੇ ਉੱਚ ਅਧਿਕਾਰੀਆਂ ਨੂੰ ਉੱਥੇ ਬੁਲਾ ਲੈਂਦੀ ਹੈ। ਪੁਲਿਸ ਵਾਲਿਆਂ ਦੇ ਆ ਜਾਣ ਤੋਂ ਬਾਅਦ ਉਹ ਹਵਲਦਾਰ ਦੀ ਸਾਰੀ ਕਰਤੂਤ ਉਹਨਾਂ ਦੇ ਸਾਹਮਣੇ ਦੱਸਦੀ ਹੈ ਤੇ ਕਹਿੰਦੀ ਹੈ ਕਿ ਫੌਰਨ ਇਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਅਧਿਕਾਰੀ ਕਹਿੰਦੇ ਹਨ ਕਿ ਆਪਣੇ ਕੋਲ ਕੋਈ ਵੀ ਸਬੂਤ ਨਹੀਂ ਕਿ ਇਸ ਨੇ ਰਿਸ਼ਵਤ ਲਈ ਹੈ। ਇਹ ਸੁਣ ਕੇ SP ਮੈਡਮ ਥੋੜ੍ਹੀ ਦੇਰ ਸੋਚ ਵਿਚਾਰ ਕਰਨ ਲੱਗਦੀ ਹੈ। ਫਿਰ ਉਸ ਨੂੰ ਯਾਦ ਆਉਂਦਾ ਹੈ ਦੁਕਾਨ ਵਿੱਚ ਲੱਗੇ ਹੋਏ ਸੀ ਸੀ ਟੀ ਵੀ ਕੈਮਰੇ ਦੀ, ਜਿਸ ਦਾ ਜ਼ਿਕਰ ਉਹ ਦੁਕਾਨਦਾਰ ਵੀ ਕਰ ਰਿਹਾ ਸੀ, ਕਿਉਂਕਿ ਉਸਨੇ ਮੈਡਮ ਨੂੰ ਧਮਕੀ ਦਿੱਤੀ ਸੀ ਕਿ ਦੁਕਾਨ ਵਿੱਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਪੁਲਿਸ ਵਾਲਿਆਂ ਨੂੰ ਤੇਰੀ ਹਰਕਤ ਦਾ ਪਤਾ ਲੱਗ ਜਾਏਗਾ। ਹੁਣ SP ਮੈਡਮ ਪੁਲਿਸ ਵਾਲਿਆਂ ਦੇ ਨਾਲ ਜਾ ਕੇ ਦੁਕਾਨ ਵਿੱਚੋਂ ਸਬੂਤ ਲੈ ਆਉਂਦੀ ਹੈ। ਉਸ ਦੁਕਾਨ ਵਿੱਚ ਜਾ ਕੇ ਪਹਿਲਾਂ ਆਪਣਾ I card ਦਿਖਾਉਂਦੀ ਹੈ ਤੇ ਨਾਲ ਵਾਲਾ ਪੁਲਿਸ ਕਰਮਚਾਰੀ ਦੁਕਾਨਦਾਰ ਨੂੰ ਮੈਡਮ ਦੇ ਬਾਰੇ ਸਭ ਕੁਝ ਦੱਸ ਦਿੰਦਾ ਹੈ। ਦੁਕਾਨਦਾਰ ਇਹ ਸਭ ਕੁਝ ਸੁਣ ਕੇ ਹੱਥ ਜੋੜ ਕੇ SP ਮੈਡਮ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੈਡਮ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਦੁਕਾਨ ਵਿੱਚ ਅਜੇ ਵੀ ਕਈ ਲੋਕ ਅਜਿਹੇ ਬੈਠੇ ਸਨ ਜਿਨ੍ਹਾਂ ਨੇ ਪਹਿਲਾਂ ਇਹ ਸਭ ਕੁਝ ਦੇਖਿਆ ਹੋਇਆ ਸੀ। ਉਹ SP ਮੈਡਮ ਦੀ ਗੱਲ ਸੁਣ ਕੇ ਹੈਰਾਨ ਰਹਿ ਜਾਂਦੇ ਨੇ। SP ਮੈਡਮ ਦੁਕਾਨਦਾਰ ਨੂੰ ਸੀ ਸੀ ਟੀ ਵੀ ਕੈਮਰੇ ਦੀ ਰਿਕਾਰਡਿੰਗ ਦੇਣ ਲਈ ਕਹਿੰਦੀ ਹੈ। ਦੁਕਾਨਦਾਰ ਸੀ ਸੀ ਟੀ ਵੀ ਕੈਮਰੇ ਦੀ ਰਿਕਾਰਡਿੰਗ ਦੇ ਦਿੰਦਾ ਹੈ ਤੇ ਹੱਥ ਜੋੜ ਕੇ ਇੱਕ ਵਾਰੀ ਫੇਰ ਮਾਫ਼ੀ ਮੰਗਦਾ ਹੈ। ਜਿਸ ਬੋਰਡ ਉੱਤੇ ਲਿਖਿਆ ਹੋਇਆ ਸੀ ਕਿ ਵੇਚਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਦੁਕਾਨਦਾਰ ਉਸ ਨੂੰ ਜਲਦੀ ਦਿਨੇ ਉਤਾਰ ਕੇ ਸੁੱਟ ਦਿੰਦਾ ਹੈ। SP ਮੈਡਮ ਉਸ ਨੂੰ ਵਾਰਨਿੰਗ ਦਿੰਦੀ ਹੈ ਕਿ ਜੇ ਅੱਜ ਤੋਂ ਬਾਅਦ ਮੈਂ ਤੇਰੀ ਦੁਕਾਨ ਦੀ ਕੋਈ ਵੀ ਸ਼ਿਕਾਇਤ ਸੁਣੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਮੈਂ ਤੈਨੂੰ ਮਾਫ਼ ਕਰ ਰਹੀ ਹਾਂ। ਇਸ ਤੋਂ ਬਾਅਦ ਉਹ ਰਿਕਾਰਡਿੰਗ ਲੈ ਕੇ ਉੱਥੋਂ ਚਲੀ ਜਾਂਦੀ ਹੈ। ਉਹ ਸਬੂਤ ਦਿਖਾ ਕੇ ਹਵਲਦਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਸ ਉੱਤੇ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੇ। ਮਾਫ਼ੀ ਮੰਗਣ ਦੇ ਸਮੇਂ ਦੁਕਾਨਦਾਰ ਨੇ SP ਮੈਡਮ ਨੂੰ ਪੈਸੇ ਵਾਪਸ ਕਰ ਦਿੱਤੇ ਸਨ। SP ਮੈਡਮ ਹੋਰ ਦੁਕਾਨ ਤੋਂ ਸੂਟ ਖਰੀਦ ਕੇ ਆਪਣੇ ਭਰਾ ਦੇ ਵਿਆਹ ਵਿੱਚ ਚਲੀ ਜਾਂਦੀ ਹੈ। ਉਹ ਵਿਆਹ ਵਿੱਚ ਜਾਣ ਤੋਂ ਲੇਟ ਹੋ ਗਈ ਸੀ। ਜਦੋਂ ਉਸਦਾ ਭਰਾ ਵਿਆਹ ਵਿੱਚ ਲੇਟ ਆਉਣ ਦਾ ਕਾਰਨ ਪੁੱਛਦਾ ਹੈ ਤਾਂ SP ਮੈਡਮ ਪੂਰੀ ਕਹਾਣੀ ਆਪਣੇ ਭਰਾ ਨੂੰ ਸੁਣਾਉਂਦੀ ਹੈ। ਤਾਂ ਉਸਦਾ ਭਰਾ ਕਹਿੰਦਾ ਹੈ ਕਿ ਭੈਣੇ, ਇਹ ਤਾਂ ਰੋਜ਼ ਦੀ ਗੱਲ ਹੈ, ਪੁਲਿਸ ਵਾਲੇ ਇਸ ਤਰ੍ਹਾਂ ਹੀ ਕਰਦੇ ਨੇ। ਇਹ ਸੁਣ ਕੇ ਰਜਨੀ ਕਹਿੰਦੀ ਹੈ ਕਿ ਮੈਂ ਹਰ ਇੱਕ ਨੂੰ ਨਹੀਂ ਸੁਧਾਰ ਸਕਦੀ, ਪਰ ਜਿੱਥੇ ਮੈਂ ਕੰਮ ਕਰਦੀ ਹਾਂ ਉੱਥੇ ਮੈਂ ਸਭ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰ ਸਕਦੀ ਹਾਂ। ਇਸ ਤੋਂ ਬਾਅਦ ਹਵਲਦਾਰ ਨੂੰ ਪਹਿਲਾਂ ਸਸਪੈਂਡ ਕੀਤਾ ਜਾਂਦਾ ਹੈ ਤੇ ਫਿਰ ਕੇਸ ਚਲਾਇਆ ਜਾਂਦਾ ਹੈ। ਉਸ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿੰਨਾ ਟਾਈਮ ਸੰਗਰੂਰ ਜ਼ਿਲ੍ਹੇ ਵਿੱਚ ਰਜਨੀ ਸਿੰਘ SP ਰਹਿੰਦੀ ਹੈ, ਉਦੋਂ ਤੱਕ ਕੋਈ ਵੀ ਪੁਲਿਸ ਵਾਲਾ ਰਿਸ਼ਵਤ ਲੈਣ ਦੇ ਬਾਰੇ ਸੋਚਦਾ ਵੀ ਨਹੀਂ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਮਹਿਲਾ SP ਸਾਦੇ ਕੱਪੜਿਆਂ ਵਿੱਚ ਦੁਕਾਨ ਵਿੱਚ ਜਾਂਦੀ ਹੈ ਤੇ ਉੱਥੇ ਉਸ ਨੂੰ ਪੁਲਿਸ ਫੜ ਲੈਂਦੀ ਹੈ। ਤਾਂ ਦੋਸਤੋ, ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।